ਜੀ ਜੀ ਮੈਂ ਪਟਿਆਲੇ ਤੋਂ ਆਜਾਦਨਗਰ ਤੋਂ ਤੇ ਮੈਨੂੰ ਕਾਫੀ ਧੀਰ ਤੋਂ ਬੀਬੀ ਦੀ ਪ੍ਰੋਬਲਮ ਸੀਗੀ ਠੀਕ ਹੈ ਜੀ ਤੇ ਟਾਈਫਾਇਡ ਬੁਖਾਰ ਦੀ ਮੈਨੂੰ ਬਹੁਤ ਪ੍ਰੋਬਲਮ ਸੀਗੀ ਦੀ ਇਮਿਊਨਿਟੀ ਮੇਰੀ ਬਹੁਤ ਕਮਜ਼ੋਰ ਸੀਗੀ ਕਿਉਂਕਿ ਮੈਂ ਥੋੜਾ ਜਿਹਾ ਵੀ ਕੰਮ ਕਰਦੀ ਸੀਗੀ ਤੇ ਮੈਨੂੰ ਵੀਕਨੈਸ ਬਹੁਤ ਜ਼ਿਆਦਾ ਹੁੰਦੀ ਸੀਗੀ ਇਹ ਭੈਣ ਜੀ ਬੀਬੀ ਦੀ ਪ੍ਰੋਬਲਮ ਕਿੰਨੇ ਸਾਲਾਂ ਤੋਂ ਮੈਨੂੰ ਵੀਰ ਜੀ ਬਹੁਤ ਚਿਰ ਤੋਂ ਘੱਟੋ-ਘੱਟ ਵੀ 10 ਸਾਲ 11 ਸਾਲ ਤੋਂ ਹੈ ਵੀ ਅੱਛਾ ਜੀ 11 ਸਾਲ ਤੋਂ ਟੈਬਲੇਟ ਚੱਲ ਰਹੀ ਸੀ ਪੱਕੀ ਹਾਂ ਜੀ ਮੇਰੀ ਟੈਬਲੇਟ ਪੱਕੀ ਸੀਗੀ ਮੈਂ ਸਵੇਰੇ ਖਾਣਾ ਖਾਣ ਤੋਂ ਬਾਅਦ ਮੈਂ ਖਾਣੀ ਹੀ ਖਾਣੀ ਸੀਗੀ ਉਸ ਤੋਂ ਬਾਅਦ ਜਿਵੇਂ ਤੁਸੀਂ ਟਾਈਫਾਇਟ ਦੀ ਗੱਲ ਇਹ ਕਿੰਨੇ ਸਾਲਾਂ ਤੋਂ ਚੜਦਾ ਆ ਰਿਹਾ ਹੈ ਤੇ ਮੇਰੇ ਵੀਰ ਜੀ 6-7 ਸਾਲ ਹੋ ਗਏ ਲਗਾਤਾਰ ਹਰ ਵਾਰੀ ਮੈਨੂੰ ਠੀਕ ਹੈ ਜੀ ਤੇ ਉਹਦਾ ਮੈਨੂੰ ਫਰਕ ਪੈ ਗਿਆ ਇਮਿਊਨਿਟੀ ਜਿਹੜੀ ਇਹ ਕਿੰਨੇ ਟਾਈਮ ਤੋਂ ਲੋ ਸੀ ਤੁਹਾਡੀ ਇਮਿਊਨਿਟੀ ਦੇ ਵਿਰੁੱਝ ਮੇਰੇ ਜਿਉਂ ਬੀਪੀ ਮੇਰਾ ਸ਼ੁਰੂ ਹੋਇਆ ਉਸ ਤੋਂ ਬਾਅਦ ਮੇਰੇ ਇਮਿਊਨਿਟੀ ਨੀਚੇ ਹੀ ਨੀਚੇ ਗਈ ਇਤਨੇ ਚੀਜ਼ਾਂ ਤੁਹਾਨੂੰ ਆ ਗਈ ਮਤਲਬ ਬਾਡੀ ਨੂੰ ਥਕਾਵਟ ਰੈਣੀ ਕੰਮ ਕਰਨ ਨੂੰ ਚੀ ਨਾ ਕਰਦਾ ਕੰਮ ਕਰਨ ਨੂੰ ਦਿਲ ਨਹੀਂ ਸੀ ਕਰਦਾ ਉੱਠਣ ਤੇ ਦਿਲ ਨਹੀਂ ਸੀ ਕਰਦਾ ਹੈਗਾ ਓਕੇ ਤੇ ਇਹ ਮੇਰੀ ਪ੍ਰੋਬਲਮ ਹੈ ਇਹ ਦਵਾਈਆਂ ਪੰਜ ਕਿੰਨੀਆਂ ਖਾਦੀਆਂ ਤੁਸੀਂ ਨੇ ਵਿਰਜ ਮੈਂ ਬਹੁਤ ਦਵਾਈਆਂ ਖਾਦਿਆ ਮੇਰੇ ਕੋ ਘਟੋ ਘਟ ਵੀ 2010 ਤੋਂ 9 ਤੋਂ ਲੱਗ ਕੇ ਮਤਲਬ ਵਧੀਆ ਵਧੀਆ ਡਾਕਟਰਾਂ ਕੋਲ ਨੋਰਮਲ ਖਾਂਦੇ ਰਹੇ ਨਹੀਂ ਨਹੀਂ ਵਿਰਜ ਮੈਂ ਬਹੁਤ ਵਧੀਆ ਡਾਕਟਰਾਂ ਤੇ ਵੀ ਖਾਦੀਆਂ ਨੇ ਮੈਂ ਦੇਸੀ ਵੀ ਖਾਦੀਆਂ ਨੇ ਮੈਂ ਸਾਰੀਆਂ ਖਾਦੀਆਂ ਨੇ ਠੀਕ ਹੈ ਪਰ ਮੈਨੂੰ ਕਿਸੇ ਨਾਲ ਕੋਈ ਫਰਕ ਨਹੀਂ ਪਿਆ ਮੈਨੂੰ ਇਹ ਇਹਨਾਂ ਨਾਲ ਹੀ ਜੂਸ ਨਾਲ ਹੀ ਫਰਕ ਪਿਆ ਓਕੇ ਜੀ ਹਾਂਜੀ ਤਾਂ ਜੀ ਮੈਂ ਜੀ ਪਹਿਲੇ 50 ਦਿਨ ਦਾ ਕੋਰਸ ਕਰ ਲਿਆ ਹੁਣ ਤੁਹਾਡੀ ਬੀਪੀ ਦੀ ਗੋਲੀ ਚੱਲ ਰਹੀ ਹੈ ਨਹੀਂ ਜੀ ਵੀਰ ਜੀ ਬੀਪੀ ਦੀ ਗੋਲੀ ਮੇਰੇ ਕਿੰਨੇ ਟਾਈਮ ਬਾਅਦ ਬੰਦ ਹੋ ਗਈ ਸੀ ਤੁਹਾਡੀ ਮੈਨੂੰ 20 ਦਿਨ ਬਾਅਦ ਬੰਦ ਕਰਤੀ ਸੀਗੀ ਓਕੇ ਹਾਂਜੀ ਤੇ ਇਮਿਊਨਿਟੀ ਹੁਣ ਤੁਹਾਡੀ ਓਕੇ ਆ ਹਾਂਜੀ ਹਾਂਜੀ ਉਹ ਬਿਲਕੁਲ ਸਹੀ ਹੁਣ ਕੰਮ ਕਮ ਪੂਰਾ ਹੁਣ ਕੋਈ ਥਕਾਵਟ ਨਹੀਂ ਨਹੀਂ ਹੁਣ ਕੋਈ ਥਕਾਵਟ ਨਹੀਂ ਹੁੰਦੀ ਮੈਨੂੰ ਹੈਗੀ ਮਤਲਬ ਕੋਈ ਛੇਦੀ ਬਿਮਾਰ ਵਾਇਰਲ ਵਗੈਰਾ ਕੁਝ ਨਹੀਂ ਹੁੰਦਾ ਨਹੀਂ ਹੁਣ ਕੁ ਲੱਖਾਂ ਹੀ ਲੋਕਾਂ ਪੰਜੀ ਸੋਸ਼ਲ ਮੀਡੀਆ ਤੁਹਾਡੀ ਵੀਡੀਓ ਦੇਖਣਗੇ ਕੀ ਕਹਿਣਾ ਚਾਹੋਗੇ ਤੁਸੀਂ ਪਰਿਵਾਰਾਂ ਨੂੰ ਜੀ ਮੈਂ ਤਾਂ ਇਹੀ ਗੱਲ ਚਾਹਨੀ ਆ ਵੀ ਦੇਖੋ ਆਪਾਂ ਬਹੁਤ ਖੱਜਲ ਖਵਾਰ ਹੋ ਰਿਹਾ ਹੈ ਰਹੇ ਡਾਕਟਰਾਂ ਕੋਲ ਡਾਕਟਰਾਂ ਦੇ ਘਰ ਭਰ ਰਹੇ ਆ ਆਪਾਂ ਨੂੰ ਕਿਤੋਂ ਕੋਈ ਫਰਕ ਨਹੀਂ ਪੈ ਰਿਹਾ ਪਰ ਮੈਂ ਸਭ ਨੂੰ ਜਸਟ ਇਹੀ ਕਰੂੰਗੀ ਕਿ ਤੁਸੀਂ ਜਿਹੜਾ ਆਪਣਾ ਬੋਡੀ ਸਰਵਿਸ ਜੂਸ ਹੈ ਇਹਨੂੰ ਤੁਸੀਂ ਯੂਜ਼ ਕਰੋ ਯੂਜ਼ ਕਰਨ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਕੀ ਚੀਜ਼ ਹੈ ਕਿਉਂਕਿ ਪੰਜ ਜੀ ਤੁਹਾਨੂੰ ਪਹਿਲਾਂ ਦਿੱਤਾ ਸੀ ਮੈਂ ਇੱਕੋ ਗੱਲ ਕਹੀ ਸੀ ਵੀ ਪੰਜ ਜੀ 30 ਦਿਨ ਪਹਿਲਾਂ 50 ਦਿਨ ਵਰਤੋ ਜੇ ਥੋੜਾ ਜਿਹਾ ਵੀ ਫਰਕ ਪਿਆ ਫਿਰ ਆਪਾਂ ਅਗਲਾ ਦਵਾਂਗੇ ਤੁਹਾਨੂੰ ਅੱਜ ਹੀ ਸੈਕਿੰਡ ਜੂਸ ਸਟਾਰਟ ਕਰ ਰਹੇ ਹਾਂ ਉਹ ਅਗਲੇ 100 ਦਿਨ ਦਾ ਕੋਰਸ ਤੁਹਾਡਾ ਹੋ ਜਾਊਗਾ ਤਾਂ ਧੰਨਵਾਦ ਪੰਜ ਜੀ ਤੁਹਾਨੂੰ